ਕਿੱਲੇ ਦੇ ਨਾਲ ਵੱਟ ਲੱਗਦੀ ਹੈ ਤੇ ਹੁੰਦਾ ਕਿ ਇਹ ਵੀ ਕਿੱਲਾ ਨਾਲ ਹੀ ਮਿਲ ਜਾਵੇ, ਇਹਨੂੰ ਵੀ ਆਪਣਾ ਬਣਾ ਲਾਂ, ਇਹ ਵੀ ਮੈਨੂੰ ਮਿਲ ਜਾਵੇ। ਵੇਖੋ, ਬੰਦਾ ਇੱਥੇ ਜ਼ਮੀਨ ਦਾ ਇੰਤਕਾਲ ਕਰਾਉਂਦਾ ਹੈ ਤੇ ਜ਼ਮੀਨ ਬੰਦੇ ਦੀ ਹੋ ਜਾਂਦੀ ਹੈ। ਪਰ ਜਦੋਂ ਬੰਦੇ ਦਾ ਇੰਤਕਾਲ ਹੁੰਦਾ ਹੈ ਨਾ, ਤੇ ਬੰਦਾ ਜ਼ਮੀਨ ਦਾ ਹੋ ਜਾਂਦਾ ਹੈ। ਜਦੋਂ ਜ਼ਮੀਨ ਦਾ ਇੰਤਕਾਲ, ਉਦੋਂ ਜ਼ਮੀਨ ਬੰਦੇ ਦੇ ਨਾਂ। ਜਦੋਂ ਬੰਦੇ ਦਾ ਇੰਤਕਾਲ ਹੁੰਦਾ ਹੈ, ਉਦੋਂ ਬੰਦਾ ਜ਼ਮੀਨ ਦਾ ਹੋ ਜਾਂਦਾ ਹੈ। ਮਿੱਟੀ ਤੇ ਮਿੱਟੀ ਵਿੱਚ ਹੀ ਰਹਿ ਗਈ, ਤੇ ਫਿਰ ਲੈ ਕੇ ਕੀ ਗਿਆ ਇੱਥੋਂ? ਨਾਲ ਕੀ ਗਿਆ? ਮੱਲਾਂ ਤੇ ਇੰਨੀਆਂ ਮਾਰਦਾ ਏ, ਆਹ ਵੀ ਮੇਰਾ, ਆਹ ਵੀ ਮੇਰਾ, ਆਹ ਵੀ ਮਿਲ ਜੇ, ਆਹ ਵੀ ਇਕੱਠਾ ਕਰ ਲਾਂ, ਪਰ ਨਾਲ ਕੀ ਗਿਆ? ਮਿੱਟੀ ਦਾ ਤੇ ਮਿੱਟੀ ਵਿੱਚ ਹੀ ਰਹਿ ਗਿਆ। ਲੈ ਕੇ ਕੀ ਗਿਆ ਇੱਥੋਂ? ਜੋ ਜਾਣਾ ਸੀ ਉਹ ਤੇ ਕਮਾਇਆ ਹੀ ਨਹੀਂ, ਉਹ ਤੇ ਇਕੱਠਾ ਹੀ ਨਹੀਂ ਕੀਤਾ। ਅਸਲ ਨਾਮ, ਉਹ ਅਸਲ ਧਨ, ਉਹ ਤੇ ਇਕੱਠਾ ਹੀ ਨਹੀਂ ਕੀਤਾ ਜਿਹੜਾ ਨਾਲ ਜਾਣਾ ਸੀ। ਹਮੇਸ਼ਾ ਇਹਦੇ ਮਗਰ ਹੀ ਭੱਜਦਾ ਫਿਰਦਾ ਰਿਹਾ ਕਿ ਮੈਨੂੰ ਮਿਲ ਜੇ, ਮੈਨੂੰ ਮਿਲ ਜੇ। ਪਰ ਇਹ ਤੇ ਮਿੱਟੀ ਮਿੱਟੀ ਵਿੱਚ ਹੀ ਰਹਿ ਗਈ ਨਾ, ਨਾਲ ਤੇ ਕੁਝ ਵੀ ਨਹੀਂ ਗਿਆ। ਜੋ ਨਾਲ ਸਾਫ਼ ਸੁਥਰਾ ਕਰਮ ਜਾਣਾ ਸੀ, ਉਹ ਤੇ ਕਮਾਇਆ ਹੀ ਨਹੀਂ, ਉਹ ਤੇ ਕੀਤਾ ਹੀ ਨਹੀਂ। ਕਿਉਂਕਿ ਅੱਗੇ ਜਾ ਕੇ ਤੇ ਕਰਮ ਵੇਖੇ ਜਾਣੇ ਆ ਨਾ, ਇਹ ਥੋੜ੍ਹੀ ਵੇਖਿਆ ਜਾਣਾ ਕਿ ਇੱਥੇ ਕਿੰਨੀ ਮੱਲ ਮਾਰੀ ਸੀ, ਕੀ ਰੁਤਬਾ ਸੀ, ਕੀ ਸਟੇਟਸ ਸੀ, ਇਹ ਕੁਝ ਨਹੀਂ ਵੇਖਿਆ ਜਾਣਾ। ਇਹ ਸਿਰਫ ਇੱਥੋਂ ਤੱਕ ਦੇ ਆ। ਜਾਂ ਇਹਨੇ ਫਲਾਣੇ ਤੋਂ ਵੱਧ ਕਮਾਇਆ ਜਾਂ ਵੱਧ ਇਕੱਠਾ ਕੀਤਾ, ਇਹ ਥੋੜ੍ਹੀ ਵੇਖਿਆ ਜਾਣਾ। ਉੱਥੇ ਰੁਤਬਿਆਂ ਦੇ ਹਿਸਾਬ ਨਾਲ ਥੋੜ੍ਹੀ ਫੈਸਲੇ ਹੋਣੇ ਆ। ਉੱਥੇ ਤੇ ਕਰਮਾਂ ਦੇ ਫੈਸਲੇ ਹੋਣੇ, ਉੱਥੇ ਤੇ ਕਰਮ ਵੇਖੇ ਜਾਣੇ ਸੀ, ਕਰਮ ਕਿੱਦਾਂ ਦੇ ਕੀਤੇ ਆ। ਜਿਵੇਂ ਇਤਿਹਾਸ ਵਿੱਚੋਂ ਸਾਨੂੰ ਇੱਕ ਜ਼ਿਕਰ ਮਿਲਦਾ ਹੈ ਕਿ ਅੰਤਲੇ ਵੇਲੇ ਨਾ ਮੁਹੰਮਦ ਸਾਹਿਬ ਇੱਕ ਮਜਲਸ ਵਿੱਚ ਬੈਠੇ ਸੀ। ਸੇਵਾਦਾਰ ਵੀ ਉੱਥੇ ਉਹਨਾਂ ਦੇ ਕੋਲ ਬੈਠੇ ਸੀ। ਤੇ ਮੁਹੰਮਦ ਸਾਹਿਬ ਸਾਰਿਆਂ ਨੂੰ ਕਹਿਣ ਲੱਗੇ ਕਿ ਜੇ ਮੈਂ ਕਿਸੇ ਦਾ ਕੁਝ ਦੇਣਾ ਨਾ, ਅੱਜ ਮੈਥੋਂ ਲੈ ਲਵੋ।
ਕਹਿੰਦੇ, ਜੇ ਮੈਂ ਕਿਸੇ ਨੂੰ ਕੁਝ ਕਿਹਾ ਹੈ ਨਾ, ਤੇ ਅੱਜ ਮੈਥੋਂ ਬਦਲਾ ਲੈ ਲਓ। ਜੇ ਕਿਸੇ ਨੂੰ ਮੈਂ ਝਿੜਕ ਦਿੱਤੀ ਹੈ, ਚਪੇੜ ਮਾਰੀ ਹੈ ਜਾਂ ਸੋਟੀ ਮਾਰੀ ਹੈ, ਤਾਂ ਅੱਜ ਮੈਥੋਂ ਬਦਲਾ ਲੈ ਲਵੋ। ਜੇ ਕਿਸੇ ਦਾ ਮੈਂ ਦਿਲ ਦੁਖਾਇਆ ਹੈ, ਤਾਂ ਅੱਜ ਮੈਥੋਂ ਬਦਲਾ ਲੈ ਲਓ। ਕਹਿੰਦੇ, ਇੱਥੇ ਮੈਨੂੰ ਮਾਫ ਕਰ ਦਿਓ, ਪਰ ਜਦੋਂ ਹਸ਼ਰ ਦੇ ਰੋਜ਼ ਜਾ ਕੇ ਤੁਸੀਂ ਉੱਥੇ ਇਹ ਸਵਾਲ ਚੁੱਕਿਆ ਨਾ ਕਿ ਇਹਨੇ ਸਾਡੇ ਨਾਲ ਆਹ ਕੀਤਾ ਸੀ, ਤਾਂ ਕਹਿੰਦੇ ਉਹ ਨਹੀਂ ਮੈਥੋਂ ਸਹਿਆ ਜਾਣਾ। ਅੱਜ ਤੁਸੀਂ ਮੇਰੇ ਨਾਲ ਕੁਝ ਵੀ ਕਰ ਲਓ, ਕਹਿੰਦੇ ਮੈਂ ਸਹਿ ਲਵਾਂਗਾ, ਪਰ ਹਸ਼ਰ ਦੇ ਰੋਜ਼ ਜਾ ਕੇ ਜਦੋਂ ਇਹ ਸਵਾਲ ਚੁੱਕਿਆ ਕਿ ਸਾਡੇ ਨਾਲ ਆਹ ਕੀਤਾ ਸੀ, ਤਾਂ ਕਹਿੰਦੇ ਉਹ ਨਹੀਂ ਮੈਥੋਂ ਸਹਿਆ ਜਾਣਾ। ਹੁਣ ਅਸੀਂ ਵੇਖੀਏ, ਅਸੀਂ ਕਰਮ ਕਿੱਦਾਂ ਦਾ ਕਰਦੇ ਹਾਂ। ਗੁਣਾਂ ਅਸੂਲਾਂ ਵਾਲਾ ਕਰਦੇ ਹਾਂ ਜਾਂ ਕਿਹੜਾ ਕਰਦੇ ਹਾਂ? ਕਿਉਂਕਿ ਅੱਗੇ ਜਾ ਕੇ ਜਦੋਂ ਕਰਮ ਵਾਚੇ ਜਾਣੇ ਆ, ਜਦੋਂ ਵੇਖਿਆ ਜਾਣਾ ਹੈ, ਤਾਂ ਉਹ ਦਰਦ ਨਹੀਂ ਸਹਿਆ ਜਾਣਾ ਕਿ ਅਸੀਂ ਕੀ ਕੀਤਾ। ਕਿਉਂਕਿ ਸਾਡੇ ਤੋਂ ਪਹਿਲਾਂ ਤੇ ਸਾਡੇ ਕਰਮਾਂ ਨੇ ਗਵਾਹੀ ਭਰਨੀ ਨਾ, ਉੱਥੇ ਅਸੀਂ ਥੋੜ੍ਹੀ ਬੋਲਣਾ। ਸਾਡੇ ਤੋਂ ਪਹਿਲਾਂ ਸਾਡੇ ਕਰਮਾਂ ਨੇ ਗਵਾਹੀ ਭਰ ਦੇਣੀ ਹੈ। ਤੇ ਸਾਡਾ ਰਸਤਾ ਵੀ ਸਾਡੇ ਕਰਮਾਂ ਨੇ ਤੈਅ ਕਰਨਾ ਹੈ, ਅਸੀਂ ਕਿੱਦਾਂ ਦੇ ਕਰਮ ਕੀਤੇ ਆ। ਉਹ ਕਹਿੰਦੇ ਕਿ ਮੈਥੋਂ ਬਦਲਾ ਲੈ ਲਓ, ਇੱਥੇ ਮੈਂ ਬਰਦਾਸ਼ਤ ਕਰ ਲਾਂਗਾ, ਸਹਿ ਲਾਂਗਾ, ਪਰ ਉੱਥੇ ਨਹੀਂ ਜੇ ਸਹਿਆ ਜਾਣਾ। ਅਸੀਂ ਇੰਨਾ ਇੰਨਾ ਕੁਝ ਕਰਕੇ ਵੀ ਆਪਣੇ ਆਪ ਨੂੰ ਕਲੀਨ ਚਿੱਟ ਦੇ ਕੇ ਬੈਠੇ ਹੁੰਦੇ ਕਿ ਸਭ ਕੁਝ ਠੀਕ ਹੈ। ਉਸ ਦਰਦ ਨੂੰ, ਉਸ ਦੁੱਖ ਨੂੰ ਕਿੱਦਾਂ ਸਹਾਂਗੇ ਅੱਗੇ ਜਾ ਕੇ? ਅਸੀਂ ਸਾਰੇ ਆਪਦੇ ਜੀਵਨ ਵਿੱਚ ਝਾਤੀ ਮਾਰ ਕੇ ਵੇਖੀਏ, ਅਸੀਂ ਕਿੰਨਿਆਂ ਦਾ ਦਿਲ ਦੁਖਾਇਆ ਹੋਏਗਾ। ਜਾਣੇ ਅਣਜਾਣੇ ਕਿਸੇ ਨਾਲ ਧੱਕਾ ਵੀ ਕੀਤਾ ਹੋਏਗਾ। ਇੰਨਾ ਕੁਝ ਕਰਕੇ ਵੀ ਕਦੇ ਸਾਡੇ ਅੰਦਰ ਨਹੀਂ ਆਇਆ ਕਿ ਅਸੀਂ ਗਲਤ ਕੀਤਾ। ਕਿਉਂਕਿ ਅਸੀਂ ਅੱਗੇ ਦਾ ਸੋਚਦੇ ਨਹੀਂ, ਸਾਨੂੰ ਆ ਕਿ ਹੁਣ ਦਾ ਸੋਚੋ, ਹੁਣ ਦਾ ਕਰੋ, ਠੀਕ ਆ, ਫਿਰ ਦਾ ਫਿਰ ਵੇਖਿਆ ਜਾਵੇਗਾ।
ਪਰ ਅੱਗੇ ਤੇ ਸਾਡੇ ਕੀਤੇ ਕਰਮ ਹੀ ਵੇਖੇ ਜਾਣੇ ਨਾ, ਹੋਰ ਕੁਝ ਤੇ ਨਹੀਂ ਨਾ ਵੇਖਿਆ ਜਾਣਾ। ਇਹ ਤੇ ਨਹੀਂ ਨਾ ਵੇਖਿਆ ਜਾਣਾ ਕਿ ਕਿਹਾ ਸੀ ਕਿ ਇੱਥੇ ਦਾ ਹੀ ਵੇਖੋ, ਅੱਗੇ ਦਾ ਫੇਰ ਵੇਖਾਂਗੇ। ਇਹ ਤੇ ਵੇਖਿਆ ਨਹੀਂ ਜਾਣਾ। ਕਰਮ ਸਾਫ਼ ਸੁਥਰਾ ਕਰੀਏ। ਜੀਵਨ ਵਿੱਚ ਵਿਚਰਦਿਆਂ ਜ਼ਰੂਰ ਇਹ ਧਿਆਨ ਰੱਖੀਏ ਕਿ ਕਿਤੇ ਗਲਤ ਕਰਮ ਨਾ ਸਾਡੇ ਕੋਲੋਂ ਹੋ ਜਾਵੇ, ਕਿਤੇ ਕਿਸੇ ਦਾ ਦਿਲ ਨਾ ਦੁਖ ਜਾਵੇ।